ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ, ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਅੱਜ ਬੜੇ ਲੰਬੇ ਸਮੇਂ ਤੋਂ ਬਾਅਦ ਜਿਹੜਾ ਉਹ ਟਵੀਟ ਕੀਤਾ ਹੈ। ਟਵੀਟ ਦੇ ਵਿੱਚ ਪੰਜਾਬ ਖਾਸ ਤੌਰ ਤੇ ਉਹਨਾਂ ਨੇ ਵਿਕਰਮ ਸਿੰਘ ਮਜੀਠੀਆ ਦੀ ਜਿਹੜੀ ਆ ਉਹ ਹਮਾਇਤ ਕੀਤੀ ਹੈ, ਜਿਸ ਦਾ ਮੋੜਵਾਂ ਜਵਾਬ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਬੜੇ ਜਿਹੜਾ ਸੁਚੱਜੇ ਢੰਗ ਨਾਲ ਦਿੱਤਾ ਤੇ ਨਾਲ ਹੀ ਨਸ਼ਿਆਂ ਬਾਰੇ ਵੀ ਜਿਹੜੀ ਆ ਉਹ ਗੱਲਬਾਤ ਕੀਤੀ ਹੈ। ਤੇ ਦੂਜੇ ਪਾਸੇ ਅਸੀਂ ਗੱਲ ਕਰਾਂਗੇ ਅੱਜ ਸਿੰਘ ਸਾਹਿਬਾਨ, ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨ ਵੱਲੋਂ ਅੱਜ ਭਾਸ਼ਾ ਵਿਭਾਗ ਦੇ ਡਾਇਰੈਕਟਰ ਤੇ ਸਿੱਖਿਆ ਮੰਤਰੀ ਨੂੰ ਤਲਬ ਕੀਤਾ ਹੈ। ਹੁਣ ਉਹ ਕਦੋਂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਣਗੇ, ਕਿਉਂ ਤਲਬ ਕੀਤਾ ਗਿਆ, ਇਹ ਸਾਰੀ ਜਿਹੜੀ ਜਾਣਕਾਰੀ ਅਸੀਂ Bolda Punjab ਦੇ ਵਿੱਚ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਵਿਸ਼ੇਸ਼ ਤੌਰ ਤੇ ਸਾਂਝੀ ਕਰਨਗੇ। ਸੋ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਰੁਪਾਣਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਰੁਪਾਣਾ ਜੀ, ਸਭ ਤੋਂ ਪਹਿਲਾਂ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਆਪਾਂ ਗੱਲ ਕਰਾਂਗੇ। ਬੜੇ ਲੰਬੇ ਸਮੇਂ ਤੋਂ ਬਾਅਦ ਉਹਨਾਂ ਨੇ ਟਵੀਟ ਕੀਤਾ ਕਿਉਂਕਿ ਉਹਨਾਂ ਦੀ ਜਿਹੜੀ ਹੈ ਸਿਹਤ ਵੀ ਕਿਤੇ ਨਾ ਕਿਤੇ ਠੀਕ ਨਹੀਂ ਚੱਲ ਰਹੀ ਸੀ, ਤਾਂ ਅੱਜ ਟਵੀਟ ਦੇ ਜ਼ਰੀਏ ਕੀ ਕੁਝ ਕਿਹਾ ਕਹਿੰਦੇ, ਉਸ ਤੋਂ ਬਾਅਦ ਕਹਿੰਦੇ ਪੰਜਾਬ ਦੇ ਮੁੱਖ ਮੰਤਰੀ ਨੇ ਬੜੇ ਜਿਹੜਾ ਤਰੀਕੇ ਦੇ ਨਾਲ ਉਹਨਾਂ ਨੂੰ ਜਵਾਬ ਵੀ ਦਿੱਤਾ, ਕੀ ਕੁਝ ਕਿਹਾ?
ਦੇਖੋ, ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੇ ਇੱਕ ਮਜੀਠੀਆ ਦੇ ਹੱਕ 'ਚ ਇੱਕ ਪੋਸਟ ਪਾਈ ਤੇ ਨਾਲ ਦੀ ਨਾਲ ਉਸ ਪੋਸਟ ਨੂੰ ਲੈ ਕੇ ਵਿਵਾਦ ਸ਼ੁਰੂ ਹੋ ਗਿਆ।
ਹੂੰ
ਆਪਾਂ ਦੇਖਿਆ ਕਿ ਕੈਪਟਨ ਅਮਰਿੰਦਰ ਸਿੰਘ ਦੀ ਜਦੋਂ ਸਰਕਾਰ ਸੀ ਤਾਂ ਉਦੋਂ ਬਿਕਰਮ ਮਜੀਠੀਆ ਵਾਲੇ ਮਾਮਲੇ ਦੀ ਜਿਹੜੀ ਜਾਂਚ ਉਹ ਚੱਲ ਰਹੀ ਸੀ ਤੇ ਉਹਦੇ 'ਚ ਕਿਉਂਕਿ ਜਿਹੜਾ ਜਗਦੀਸ਼ ਭੋਲਾ ਸਾਬਕਾ ਡੀਐਸਪੀ ਆ ਜਿਹੜਾ, ਉਹ ਮਾਮਲਾ ਤਾਂ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ ਸੀ।
ਹੂੰ
ਤਾਂ ਉਸ ਤੋਂ ਬਾਅਦ ਜਦੋਂ ਕਾਂਗਰਸ ਸਰਕਾਰ ਆਈ, ਉਹਨਾਂ ਸਰਕਾਰਾਂ ਦੇ ਦਰਮਿਆਨ ਹੀ ਜਗਦੀਸ਼ ਭੋਲਾ ਨੇ ਬਿਕਰਮ ਮਜੀਠੀਆ ਦਾ ਨਾਮ ਲਿਆ। ਬਿਕਰਮ ਮਜੀਠੀਆ ਤੇ ਪਰਚਾ ਜਦੋਂ ਹੋਇਆ ਸੀ, ਸਰਕਾਰ ਕਾਂਗਰਸ ਦੀ ਸੀ ਤੇ ਚਰਨਜੀਤ ਸਿੰਘ ਚੰਨੀ ਉਦੋਂ ਸੀਐਮ ਸੀਗੇ ਪੰਜਾਬ ਦੇ।
ਹੂੰ ਹੂੰ
ਤਾਂ ਹੁਣ ਤੱਕ ਆਪਾਂ ਇਹ ਦੇਖਿਆ ਕਿ ਪੰਜਾਬ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਜਦੋਂ ਕਾਂਗਰਸ ਦੇ ਮੁਖੀ ਲਾ ਲਓ ਜਾਂ ਉਦੋਂ ਸੀਐਮ ਸੀਗੇ, ਤਾਂ ਉਦੋਂ ਲਗਾਤਾਰ ਉਹ ਅਕਾਲੀਆਂ ਦੇ ਉੱਪਰ ਜਿਹੜਾ ਸਿਆਸੀ ਤੌਰ ਤੇ ਵਾਰ ਕਰਦੇ ਰਹਿੰਦੇ ਸੀ।
ਹੂੰ
ਅਕਾਲੀ ਸੀ ਜਿਹੜੇ ਉਹ ਕਾਂਗਰਸੀਆਂ ਦੇ ਉੱਪਰ। ਪਰ ਇਸ ਵਾਰ ਹੁਣ ਪਹਿਲੀ ਵਾਰ ਦੇਖਿਆ ਕਿ ਅੱਜ ਕੈਪਟਨ ਅਮਰਿੰਦਰ ਸਿੰਘ ਨੇ ਬਿਕਰਮ ਮਜੀਠੀਆ ਦੇ ਹੱਕ 'ਚ ਇੱਕ ਪੋਸਟ ਪਾਈ ਆ। ਉਹਨਾਂ ਨੇ ਲਿਖਿਆ ਕਿ ਬਿਕਰਮ ਸਿੰਘ ਮਜੀਠੀਆ ਨੂੰ ਪਰੇਸ਼ਾਨ ਕਰਨਾ ਅਣਮਨੁੱਖੀ ਚਾਲ ਇੱਕ ਹੈਰਾਨੀ ਕਰਨ ਵਾਲੀ ਉਦਾਹਰਨ ਹੈ।
ਹੂੰ
ਔਰ ਉਹਨਾਂ ਨੇ ਲਿਖਿਆ ਕਿ ਇਸ ਰਾਜਨੀਤਿਕ ਜ਼ੁਲਮ ਦੀ ਮੈਂ ਸਖਤ ਨਿੰਦਾ ਕਰਦਾ ਹਾਂ। ਤੇ ਨਾਲ ਉਹਨਾਂ ਨੇ ਲਿਖਿਆ ਕਿ ਵੱਡੇ ਪੱਧਰ ਤੇ ਵਿਰੋਧ ਪ੍ਰਦਰਸ਼ਨਾਂ ਨੂੰ ਕੁਚਲਿਆ ਜਾ ਰਿਹਾ ਤੇ ਨਾਲ ਦਬਾਇਆ ਜਾ ਰਿਹਾ।
ਹੂੰ
ਹੁਣ ਉਹਦੇ 'ਚ ਜਿਹੜਾ ਵਿਰੋਧ ਪ੍ਰਦਰਸ਼ਨ ਵਾਲਾ, ਦੇਖੋ ਉਹਦੇ 'ਚ ਨਾ ਦੋ ਚੀਜ਼ਾਂ ਉਹਨਾਂ ਨੇ ਇਸ ਚੀਜ਼ ਨੂੰ ਰਲਗੱਡ ਕਰਤਾ। ਇੱਕ ਤਾਂ ਬਿਕਰਮ ਮਜੀਠੀਆ ਵਾਲਾ ਹੋ ਗਿਆ ਕਿ ਬਿਕਰਮ ਮਜੀਠੀਆ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਤੇ ਜਿਹੜਾ ਨਿੰਦਣਯੋਗ ਆ।
ਹੂੰ
ਹੁਣ ਉਹ ਬਿਕਰਮ ਮਜੀਠੀਆ ਵਾਲੇ ਮਾਮਲੇ 'ਚ ਆਪਾਂ ਇਹ ਦੇਖਿਆ ਕਿ ਜਦੋਂ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਹੋਈ ਕਈ ਕਾਂਗਰਸੀ ਆਗੂਆਂ ਨੇ ਉਹਦੇ ਹੱਕ ਹਾਂ 'ਚ ਨਾਅਰਾ ਮਾਰਿਆ ਤੇ ਕਈ ਬੀਜੇਪੀ ਆਗੂਆਂ ਨੇ ਵੀ, ਤੇ ਉਸ ਤੋਂ ਇਲਾਵਾ ਕੁਝ ਹੋਰ ਲੀਡਰ ਸੀ ਉਹਨਾਂ ਨੇ ਵੀ ਬਿਕਰਮ ਮਜੀਠੀਆ ਦੇ ਹੱਕ ਦੇ ਵਿੱਚ ਜਿਹੜੀ ਹਾਂ ਦਾ ਨਾਅਰਾ ਮਾਰਿਆ।
ਬਿਲਕੁਲ। ਹੂੰ।
ਤਾਂ ਉਹਨਾਂ ਸਾਰਿਆਂ ਨੂੰ ਲੈ ਕੇ ਸੱਤਾ ਧਿਰ ਇਹ ਗੱਲ ਕਹਿੰਦੀ ਨਜ਼ਰ ਆਈ ਸੀ ਕਿ ਹੁਣ ਤੁਹਾਨੂੰ ਵੀ ਜਿਹੜੇ ਨਸ਼ੇ ਦੇ ਸੁਦਾਗਰ ਹੈ ਉਹਨਾਂ ਦੇ ਹੱਕ ਦੇ ਵਿੱਚ ਤੁਸੀਂ ਬੋਲ ਰਹੇ ਹੋ। ਤਾਂ ਅੱਜ ਵੀ ਉਹਨਾਂ ਨੇ ਇਹੀ ਗੱਲ ਕਹੀ ਹੈ ਕਿ ਤੁਸੀਂ ਹੁਣ ਤੁਹਾਨੂੰ ਜਾਗ ਆ ਗਈ ਹੈ ਤੇ ਜਦੋਂ ਲੋਕਾਂ ਦੇ ਪੁੱਤ ਮਰ ਰਹੇ ਸੀ, ਮਾਵਾਂ ਦੇ ਪੁੱਤ ਮਰ ਰਹੇ ਸੀ, ਉਦੋਂ ਤੁਸੀਂ ਕਿੱਥੇ ਸੀ?
ਹੂੰ।
ਠੀਕ ਹੈ। ਤਾਂ ਉਹਦੇ ਵਿੱਚ ਜਿਹੜੇ ਆਪਣੇ ਮੁੱਖ ਮੰਤਰੀ ਪੰਜਾਬ ਆ ਉਹਨਾਂ ਨੇ ਲਿਖਿਆ ਹੈ, ਦੁਬਾਰਾ ਰੀਟਵੀਟ ਕੀਤਾ, ਉਹ ਕਹਿੰਦੇ ਕੈਪਟਨ ਸਾਹਿਬ ਅੱਜ ਤੁਹਾਨੂੰ ਡਰੱਗ ਤਸਕਰਾਂ ਦੇ ਜਿਹੜਾ ਅਧਿਕਾਰਾਂ ਦੀ ਚਿੰਤਾ ਹੋਈ ਹੈ, ਜਿਹੜੇ ਮਾਨਵ ਅਧਿਕਾਰ ਉਹਨਾਂ ਦੀ ਉਹਦੀ ਚਿੰਤਾ ਹੋ ਗਈ ਹੈ।
ਹੂੰ।
ਤਾਂ ਉਹਨਾਂ ਨੇ ਲਿਖਿਆ ਕਿ ਜਦੋਂ ਪੁੱਤਰ ਤੁਹਾਡੇ ਤੇ ਭਤੀਜੇ ਦੀ ਸਰਕਾਰ ਦੇ ਵਿੱਚ ਮਰ ਰਹੇ ਸੀ ਉਦੋਂ ਤੁਸੀਂ ਕਿੱਥੇ ਸੀ?
ਹੂੰ।
ਤੁਸੀਂ ਮਹਿਫਲਾਂ 'ਚ ਬੈਠੇ ਸੀ, ਤੇ ਜਿਹੜੀ ਤੁਹਾਡੀ ਗੁਟਕਾ ਸਾਹਿਬ ਦੀ ਸਹੁੰ ਸੀ ਉਹ ਕਿੱਥੇ ਗਈ? ਠੀਕ ਹੈ। ਹੁਣ ਉਹਨਾਂ ਨੇ ਇਹ ਵੀ ਲਿਖਿਆ ਐਂਡ ਦੇ ਵਿੱਚ ਕਿ ਭਾਰਤੀ ਜਨਤਾ ਪਾਰਟੀ ਹੁਣ ਤੁਹਾਡੇ ਬਿਆਨ ਨੂੰ ਨਿੱਜੀ ਬਿਆਨ ਕਹਿ ਕੇ ਖਹਿੜਾ ਛਡਾਏਗੀ। ਠੀਕ ਹੈ।
ਨਾ।
ਹੁਣ ਇਹਦੇ ਇਹਦੇ 'ਚ ਦੇਖੋ ਤਿੰਨ ਚਾਰ ਚੀਜ਼ਾਂ ਜਿਹੜੀਆਂ ਆਪਾਂ ਜਿਹੜੀਆਂ ਡਿਸਕਸ ਕਰਨੇ ਉਹ ਹੈ। ਇੱਕ ਤਾਂ ਇਹ ਹੈ ਕਿ ਹੁਣ ਤੱਕ ਆਪਾਂ ਦੇਖਦੇ ਹਾਂ ਕਿ ਜਿਹੜੇ ਬਿਕਰਮ ਮਜੀਠੀਏ ਦੇ ਵਕੀਲਾਂ ਦਾ ਜਿਹੜਾ ਪੈਨਲ ਹੈ ਉਹ ਲਗਾਤਾਰ ਇਹ ਗੱਲ ਕਹਿੰਦਾ ਆ ਰਿਹਾ ਕਿ ਆਮ ਆਦਮੀ ਪਾਰਟੀ ਦਾ ਕੋਈ ਵੀ ਲੀਡਰ ਬਿਕਰਮ ਮਜੀਠੀਆ ਦਾ ਨਾਮ ਲੈ ਕੇ ਇਹ ਗੱਲ ਕਹੇ ਕਿ ਉਹ ਡਰੱਗ ਤਸਕਰ ਹੈ।
ਹੂੰ। ਹੂੰ। ਹਾਂ, ਠੀਕ ਹੈ।
ਠੀਕ। ਉਹਨਾਂ ਨੇ ਇਹ ਵੀ ਕਿਹਾ, ਦੇਖੋ ਇਸ ਮਾਮਲੇ 'ਚ ਆਪਾਂ ਦੇਖਿਆ ਕਿ ਇੱਕ ਵਾਰ ਜਿਹੜੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਉਹ ਉਸ ਮਾਮਲੇ ਦੇ ਵਿੱਚ ਉਹਨਾਂ ਨੇ ਅੰਮ੍ਰਿਤਸਰ ਅਦਾਲਤ ਦੇ ਵਿੱਚ ਕੋਈ ਮਾਫੀ ਮੰਗ ਕੇ ਉਹ ਜਿਹੜਾ ਕੇਸ ਜਿਹੜਾ ਖਤਮ ਹੋ ਗਿਆ ਸੀ।
ਮਾਫੀ ਲੰਬੂ।
ਤਾਂ ਹੁਣ ਉਹਨਾਂ ਨੇ ਕਿਹਾ ਵੀ ਇੱਕ ਤਾਂ ਤੁਸੀਂ ਨਾਮ ਲੈ ਕੇ ਕਹੋ ਡਰੱਗ ਤਸਕਰ।
ਹੂੰ।
ਆਪਾਂ ਦੇਖਿਆ ਕਿ ਪਿਛਲੇ ਇੱਕ ਡੇਢ ਮਹੀਨੇ ਤੋਂ ਜਦੋਂ ਤੋਂ ਬਿਕਰਮ ਮਜੀਠੀਆ ਵਾਲਾ ਮਾਮਲਾ ਚੱਲ ਰਿਹਾ, ਕਿਸੇ ਵੀ ਲੀਡਰ ਨੇ ਬਿਕਰਮ ਮਜੀਠੀਏ ਦੇ ਨਾਮ ਨਾਲ ਡਰੱਗ ਤਸਕਰ ਨਹੀਂ ਲਾਇਆ।
ਨਾ ਵੀ ਇਹ ਆਮ।
ਇਹ ਗੱਲ ਜ਼ਰੂਰ ਹੁੰਦੀ ਆ ਰਹੀ ਹੈ ਕਿ ਹੁਣ ਤੁਸੀਂ ਡਰੱਗ ਤਸਕਰਾਂ ਨੂੰ ਬਚਾ ਰਹੇ ਹੋ, ਡਰੱਗ ਤਸਕਰ ਕੌਣ ਆ? ਦੇਖੋ ਪਿਛਲੇ ਦਰਵਾਜ਼ੇ ਤੇ ਉਹ ਟੇਢੇ ਢੰਗ ਨਾਲ ਕਿਹਾ ਤਾਂ ਬਿਕਰਮ ਮਜੀਠੀਆ ਨੂੰ ਜਾ ਰਿਹਾ, ਪਰ ਬਿਕਰਮ ਮਜੀਠੀਏ ਦਾ ਨਾਮ ਨਹੀਂ ਲਿਆ ਜਾ ਰਿਹਾ ਨਾਲ।
ਨਾ, ਬਿਲਕੁਲ।
ਠੀਕ ਹੈ। ਔਰ ਦੂਜੀ ਉਹਨਾਂ ਨੇ ਚਾਚੇ ਭਤੀਜੇ ਦੀ ਗੱਲ ਕੀਤੀ ਹੈ। ਜਦੋਂ ਪੰਜਾਬ ਦੇ ਵਿੱਚ ਕਾਂਗਰਸ ਸਰਕਾਰ ਸੀ ਤਾਂ ਉਦੋਂ ਅਕਸਰ ਇਸ ਗੱਲ ਦੀ ਚਰਚਾ ਹੁੰਦੀ ਸੀ ਕਿ ਇਹ ਹੁਣ ਸਰਕਾਰ ਚਾਚੇ ਤੇ ਭਤੀਜੇ ਦੀ ਹੈ, ਜਿਹਦੇ ਵਿੱਚ ਬਿਕਰਮ ਮਜੀਠੀਆ ਨੂੰ ਭਤੀਜਾ ਤੇ ਕੈਪਟਨ ਅਮਰਿੰਦਰ ਨੂੰ ਚਾਚਾ ਕਿਹਾ ਜਾ ਰਿਹਾ ਸੀ ਵੀ ਚਾਚੇ ਭਤੀਜੇ ਦੀ ਸਰਕਾਰ ਆ, ਜਿਸ ਕਰਕੇ ਬਿਕਰਮ ਮਜੀਠੀਆ ਨੂੰ ਕੋਈ ਗੱਲ ਜਿਹੜੀ ਜਾਂ ਕੋਈ ਵੀ ਛੇੜ ਨਹੀਂ ਰਿਹਾ ਜਾਂ ਉਹ ਤੇ ਪਰਚਾ ਨਹੀਂ ਹੋ ਰਿਹਾ ਜਾਂ ਉਹ ਆ।
ਹੂੰ, ਚਾਚਾ। ਹੂੰ। ਹੂੰ। ਹੂੰ।
ਤਾਂ ਉਹਦੇ ਚ ਉਹਨਾਂ ਨੇ ਜਿਹੜੀ ਇੱਕ ਹੁਣ ਨਾਲ ਗੁਟਕਾ ਸਾਹਿਬ ਦੀ ਸਹੁੰ ਦੀ ਗੱਲ ਕੀਤੀ, ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣਨੀ ਸੀ, ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਸੀ ਵਿਧਾਨ ਸਭਾ, ਤਾਂ ਉਸ ਟਾਈਮ ਤੁਹਾਨੂੰ ਯਾਦ ਹੋਣਾ ਕਿ ਬਠਿੰਡੇ ਇਲਾਕੇ ਦੇ ਵਿੱਚ ਇੱਕ ਵੱਡੀ ਰੈਲੀ ਸੀ।
ਹੂੰ।
ਕੈਪਟਨ ਅਮਰਿੰਦਰ ਸਿੰਘ ਨੇ ਹੱਥ ਦੇ ਵਿੱਚ ਗੁਟਕਾ ਸਾਹਿਬ ਫੜ ਕੇ ਸਹੁੰ ਖਾਧੀ ਸੀ ਕਿ ਮੈਂ ਪੰਜਾਬ ਦੇ ਵਿੱਚ ਚਾਰ ਹਫ਼ਤਿਆਂ ਦੇ ਵਿੱਚ ਜਿਹੜਾ ਨਸ਼ਾ ਜਿਹੜਾ ਉਹ ਖਤਮ ਕਰ ਦਾਂਗਾ।
ਹੂੰ। ਤਲਵੰਡੀ ਸਾਬੋ ਸੀ ਜੀ।
ਤਲਵੰਡੀ ਸਾਬੋ ਦੇ ਉਸ ਬਠਿੰਡੇ ਦੇ ਨਾਲ ਹੀ ਪੈਂਦਾ ਉਹ।
ਹੂੰ
ਤਾਂ ਉੱਥੇ ਉਹਨਾਂ ਨੇ ਜਿਹੜੀ ਸਹੁੰ ਖਾਧੀ ਸੀ, ਪਰ ਉਹ ਸਾਰੀ ਸਰਕਾਰ ਨਿਕਲ ਗਈ ਤੇ ਅੱਜ ਵੀ ਜਿਹੜੇ ਹੈਗੇ ਦੂਜੀ ਸਰਕਾਰ ਦੇ ਤਿੰਨ ਸਾਢੇ ਤਿੰਨ ਸਾਲ ਹੋ ਗਏ, ਤਾਂ ਫਿਰ ਵੀ ਉਹ ਜਿਹੜੇ ਨਸ਼ੇ ਵਾਲਾ ਮਾਮਲਾ ਜਿਹੜਾ ਜਿਉਂਦਾ ਤਿਉਂ ਆ।
ਉਹ ਜੱਤੀ ਹਾਂ।
ਤਾਂ ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਭਗਵੰਤ ਮਾਨ ਨੇ, ਉਹਨਾਂ ਨੇ ਉਹਨਾਂ ਨੂੰ ਨਿਸ਼ਾਨੇ ਤੇ ਤਾਂ ਲਿਆ ਕਿ ਤੁਸੀਂ ਹੁਣ ਉਹਨਾਂ ਦੇ ਹੱਕ ਵਿੱਚ ਆ ਗਏ ਹੋ।
ਹੂੰ ਹੂੰ
ਹੁਣ ਇਹ ਇਕੱਲੀ ਜਿਹੜੀ ਬਿਕਰਮ ਮਜੀਠੀਆ ਦੇ ਹੱਕ ਵਿੱਚ ਸਿਆਸੀ ਤੌਰ ਤੇ, ਉਹ ਇਕੱਲੀ ਕੈਪਟਨ ਅਮਰਿੰਦਰ ਸਿੰਘ ਦੀ ਪੋਸਟ ਨਹੀਂ। ਇਸ ਤੋਂ ਪਹਿਲਾਂ ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਿਆ ਕਿ ਕਈ ਕਾਂਗਰਸੀ ਲੀਡਰ, ਕੁਝ ਬੀਜੇਪੀ ਦੇ ਲੀਡਰ ਤੇ ਕੁਝ ਹੋਰ ਉਹਨੂੰ ਆਪਾਂ ਸਾਂਝੇ ਲੀਡਰ ਵੀ ਕਹਿ ਸਕਦੇ ਹਾਂ, ਤਾਂ ਉਹਨਾਂ ਨੇ ਵੀ ਬਿਕਰਮ ਮਜੀਠੀਆ ਦੇ ਹੱਕ ਦੇ ਵਿੱਚ ਪੋਸਟਾਂ ਪਾਈਆਂ। ਹੁਣ ਉਹ ਪੋਸਟਾਂ ਪਾਉਣ ਦਾ ਮਕਸਦ ਕੀ ਆ? ਜੇ ਕੈਪਟਨ ਅਮਰਿੰਦਰ ਸਿੰਘ ਨੇ ਬਿਕਰਮ ਮਜੀਠੀਆ ਦੇ ਹੱਕ 'ਚ ਪੋਸਟ ਪਾਤੀ ਤਾਂ ਇਹਦਾ ਮਤਲਬ ਇਹ ਨਹੀਂ ਕਿ ਉਹ ਬਿਕਰਮ ਮਜੀਠੀਆ ਦੇ ਨਾਲ ਹੈ। ਜੇ ਕਿਸੇ ਕਾਂਗਰਸੀ ਨੇ ਪਾਤੀ, ਇਹਦਾ ਮਤਲਬ ਇਹ ਨਹੀਂ ਕਿ ਉਹ ਬਿਕਰਮ ਮਜੀਠੀਆ ਦੇ ਹੈ। ਇਹ ਸਾਰੀਆਂ ਪੋਸਟਾਂ ਦੇ ਮਾਇਨੇ ਇਹ ਹੈ ਕਿ ਕਿਵੇਂ ਨਾ ਕਿਵੇਂ ਆਪਾਂ ਪੰਜਾਬ ਦੀ ਸੱਤਾ ਧਿਰ ਨੂੰ ਨਿਸ਼ਾਨੇ ਤੇ ਕਿਵੇਂ ਲੈਣਾ, ਸੱਤਾ ਧਿਰ ਦੇ ਉੱਪਰ ਨਿਸ਼ਾਨਾ ਕਿਵੇਂ ਸਾਧਣਾ ਆਪਾਂ।
ਹੂੰ ਬਿਲਕੁਲ।
ਇਹ ਸਾਰੀ ਜਿਹੜੀ ਜੋੜ ਤੋੜ ਦੇ ਜਿਹੜੀ ਰਾਜਨੀਤੀ ਹੋ ਰਹੀ ਹੈ, ਉਹ ਸਿਰਫ ਇਸੇ ਕਰਕੇ ਹੋ ਰਹੀ ਹੈ। ਜੇ ਹੁਣ ਬਿਕਰਮ ਮਜੀਠੀਆ ਬਾਹਰ ਆ ਜਾਂਦੇ ਆ ਤਾਂ ਉਹਨਾਂ ਨੇ ਆ ਕੇ ਕੈਪਟਨ ਅਮਰਿੰਦਰ ਸਿੰਘ ਨਾਲ ਜੱਫੀ ਥੋੜਾ ਪਾ ਲੈਣੀ ਹੈ, ਜਾਂ ਉਹ ਕਿਸੇ ਕਾਂਗਰਸੀ ਲੀਡਰ ਦੇ ਹੱਕ 'ਚ ਬੋਲ ਕੇ ਉਹਨਾਂ ਜਾ ਕੇ ਜੱਫੀ ਥੋੜਾ ਪਾ ਲੈਣੀ ਹੈ ਕਿ ਨਹੀਂ ਹਾਂ ਤੁਸੀਂ ਮੇਰੇ ਹੱਕ 'ਚ ਬੋਲਿਆ ਤੇ ਮੈਂ ਤੁਹਾਡੇ ਨਾਲ ਆ ਗਿਆ।
ਨਾ ਬਿਲਕੁਲ,
ਠੀਕ ਹੈ, ਇਹ ਇੱਕ ਸਿਆਸਤ ਹੈ।
ਸਿਆਸਤ ਵੀ ਜਿਹੜਾ ਕਿਤੇ ਨਾ ਕਿਤੇ ਜਮਾਣੀ ਪੈਂਦੀ ਹੈ। ਹਾਂ
ਤਾਂ ਸਿਆਸਤ ਦਾ ਮਤਲਬ ਇਹ ਹੈ ਕਿ ਸਿਆਸੀ ਜਿਹੜਾ ਲੀਡਰ ਹੈ ਉਹਨੂੰ ਕੋਈ ਨਾ ਕੋਈ ਗੱਲ ਚਾਹੀਦੀ ਹੈ ਕਿ ਆਪਾਂ ਸੱਤਾ ਧਿਰ ਦੇ ਖਿਲਾਫ ਬੋਲਣਾ ਕਿਵੇਂ ਆ, ਸੱਤਾ ਧਿਰ ਨੂੰ ਨਿਸ਼ਾਨੇ ਤੇ ਕਿਵੇਂ ਲੈਣਾ ਤੇ ਸੱਤਾ ਧਿਰ ਤੇ ਇਲਜ਼ਾਮ ਕਿਵੇਂ ਲਾਉਣਾ।
ਠੀਕ ਹੈ ਰੁਪਾਣਾ ਜੀ, ਆਪਾਂ ਸੋ ਬਿਲਕੁਲ ਰੁਪਾਣਾ ਜੀ, ਹੁਣ ਆਪਾਂ ਖਾਸ ਤੌਰ ਤੇ ਦਰਸ਼ਕਾਂ ਨੂੰ ਸਕਰੀਨ ਦੇ ਉੱਪਰ ਜਿਹੜਾ ਬੈਕ ਸਾਈਡ ਤੇ ਸਕਰੀਨ ਦੇ ਉੱਪਰ ਆਪਾਂ ਦਿਖਾ ਦਈਏ ਵੀ ਜਿਹੜਾ ਦੋਨਾਂ ਨੂੰ ਟਵੀਟ ਕੀਤੇ ਗਏ ਨੇ, ਜਿਹੜਾ ਸਾਬਕਾ ਮੁੱਖ ਮੰਤਰੀ ਵੱਲੋਂ ਤੇ ਮੌਜੂਦਾ ਮੁੱਖ ਮੰਤਰੀ ਵੱਲੋਂ ਉਸ ਟਵੀਟ ਦਾ ਜਿਹੜਾ ਜਵਾਬ ਕੀਤਾ ਗਿਆ, ਉਹ ਦਰਸ਼ਕਾਂ ਦਾ ਕਲਿੱਪ ਜਿਹੜਾ ਉਹ ਸਾਂਝਾ ਕਰਦੇ ਹਾਂ।
ਤਾਂ ਆਪਾਂ ਦੋਨੋਂ ਸਕਰੋਲ ਕਰਾ ਦਿੰਦੇ ਇੱਕ ਵਾਰ, ਦਰਸ਼ਕ ਉਹਨੂੰ ਦੇਖਣਗੇ ਜ਼ਰੂਰ ਵੀ ਉਹ ਕਿਵੇਂ ਹੋ ਰਿਹਾ।
ਬਿਲਕੁਲ।
ਚਲੋ
ਸੋ ਬਿਲਕੁਲ ਦਰਸ਼ਕਾਂ ਨੇ ਖਾਸ ਤੌਰ ਤੇ ਉਹ ਦੋਨੇ ਟਵੀਟ ਜਿਹੜੇ ਨੇ ਉਹ ਦੇਖੇ ਨੇ ਤੇ ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਹਾਨੂੰ ਜਿਹੜਾ ਸਾਰੀ ਜਾਣਕਾਰੀ ਸਾਂਝੀ ਕਰਾਂਗੇ, ਜਿਹੜਾ ਅੱਜ ਖਾਸ ਤੌਰ ਤੇ ਸਿੰਘ ਸਾਹਿਬਾਨ ਵੱਲੋਂ ਜਿਹੜਾ ਦੋ ਜਿਹੜਾ ਜਾਣਿਆਂ ਨੂੰ ਜਿਹੜਾ ਤਲਬ ਕੀਤਾ ਗਿਆ, ਜਿਹਦੇ ਵਿੱਚ ਪੰਜਾਬ ਦੇ ਸਿੱਖਿਆ ਮੰਤਰੀ ਨੇ ਤੇ ਨਾਲ ਹੀ ਜਿਹੜਾ ਭਾਸ਼ਾ ਵਿਭਾਗ ਦੇ ਡਾਇਰੈਕਟਰ ਨੇ। ਅਰਪਣ ਜੀ, ਸਭ ਤੋਂ ਪਹਿਲਾਂ ਦੱਸੋ ਵੀ ਇਹ ਦੋਨਾਂ ਨੂੰ ਤਲਬ ਕਰਨ ਦਾ ਕਾਰਨ ਕੀ ਹੈ, ਅਕਾਲ ਤਖਤ ਸਾਹਿਬ ਕਿਉਂ ਬੁਲਾਇਆ ਗਿਆ, ਕਾਰਨ ਕੀ ਹੈ?
ਦੇਖੋ, ਕੱਲ ਪਰਸੋਂ ਸ਼ਾਮ ਨੂੰ ਕਸ਼ਮੀਰ ਦੇ ਵਿੱਚ ਇੱਕ ਜਿਹੜਾ ਪ੍ਰੋਗਰਾਮ ਹੋਇਆ ਸੀ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜਿਹੜੀ ਸ਼ਹੀਦੀ ਸ਼ਤਾਬਦੀ ਆ ਰਹੀ ਹੈ ਸਾਢੇ ਤਿੰਨ ਸੌ ਸਾਲਾਂ, ਉਹਦੀ ਸ਼ੁਰੂਆਤ ਕਹਿੰਦੇ ਆ ਕਿ ਪੰਜਾਬ ਸਰਕਾਰ ਨੇ ਕਸ਼ਮੀਰ ਤੋਂ ਕੀਤੀ ਸੀ।
ਹੂੰ ਹੂੰ
ਕਸ਼ਮੀਰ ਦੇ ਵਿੱਚ ਇੱਕ ਵੱਡਾ ਸਮਾਗਮ ਹੋਇਆ। ਉਸ ਸਮਾਗਮ ਦੀ ਜਿਹੜੀ ਪ੍ਰਧਾਨਗੀ ਜਾਂ ਲਾ ਲਓ ਵੀ ਸਮਾਗਮ ਦੀ ਮੈਨੇਜਮੈਂਟ, ਸਾਰਾ ਪ੍ਰਬੰਧ ਪੰਜਾਬ ਦੇ ਭਾਸ਼ਾ ਵਿਭਾਗ ਦਾ ਸੀਗਾ, ਜਿਸ ਦੀ ਅਗਵਾਈ ਜਸਵੰਤ ਸਿੰਘ ਜਫਰ, ਜੋ ਇੱਕ ਵੱਡੀ ਸ਼ਖਸੀਅਤ ਨੇ, ਭਾਸ਼ਾ ਵਿਭਾਗ ਦੇ ਡਾਇਰੈਕਟਰ ਨੇ, ਉਹ ਕਰ ਰਹੇ ਸੀਗੇ।
ਹੂੰ ਹੂੰ ਹੂੰ
ਤਾਂ ਉਸ ਸਮਾਗਮ ਦੇ ਵਿੱਚ ਉਹਨਾਂ ਦਾ ਹੋਣਾ ਤਾਂ ਲਾਜ਼ਮੀ ਹੈ, ਤੇ ਉਹਦੇ ਨਾਲ ਨਾਲ ਪੰਜਾਬ ਦੇ ਉਚੇਰੀ ਸਿੱਖਿਆ ਮੰਤਰੀ ਆਪਣੇ ਹਰਜੋਤ ਸਿੰਘ ਬੈਂਸ, ਉਹ ਵੀ ਉਸ ਸਮਾਗਮ ਦੇ ਵਿੱਚ ਮੌਜੂਦ ਸੀ। ਉੱਥੇ ਜਿਹੜੇ ਆਪਾਂ ਕਹਿੰਦੇ ਹਾਂ ਕਿ ਦੇਖੋ ਪਹਿਲਾਂ ਵਿਵਾਦਾਂ 'ਚ ਕਦੇ ਨਹੀਂ ਰਹੇ, ਜਿਹੜੇ ਇੱਕ ਗਾਇਕ ਨੇ ਬੀਰ ਸਿੰਘ, ਉਹਨਾਂ ਨੇ ਬਹੁਤ ਅਜਿਹੇ ਗਾਣੇ ਗਾਏ ਆ ਜਿਹੜੇ ਪਰਿਵਾਰ 'ਚ ਬੈਠ ਕੇ ਵੀ ਆਪਾਂ ਸੁਣ ਸਕਦੇ ਆ।
ਹੂੰ ਸੁਣ ਸਕਦੇ।
ਉਹ ਗਾਣੇ ਉਹਨਾਂ ਨੇ ਗਾਏ ਆ, ਅਕਸਰ ਆਪਾਂ ਦੇਖਦੇ ਆ ਕਿ ਉਹ ਗਾਣੇ ਗਾਉਂਦੇ ਹੀ ਇਹੋ ਜਿਹੇ ਆ।
ਹੂੰ ਹੂੰ
ਹੁਣ ਕੱਲ ਅਚਾਨਕ ਇਹੋ ਜਿਹਾ ਕੀ ਹੋਇਆ ਕਿ ਉਹਨਾਂ ਨੇ ਇੱਕ ਗੀਤ ਗਾਇਆ ਜਿਸ ਦੇ ਨਾਲ ਹੁਣ ਤੁਸੀਂ ਇਹ ਦਰਸ਼ਕ ਕਹਿ ਲਓ, ਸੰਗਤ ਕਹਿ ਲਓ, ਆਮ ਲੋਕ ਕਹਿ ਲਓ, ਉਹਨਾਂ ਨੂੰ ਜਿਹੜਾ ਮਰਜ਼ੀ ਨਾਮ ਦੇ ਦਿਓ, ਜਿਹੜੇ ਦਰਸ਼ਕਾਂ ਦੇ ਤੌਰ ਤੇ ਬੈਠੇ ਸੀ ਉਹ ਸਾਰੇ ਝੂਮਣ ਲਈ ਮਜਬੂਰ ਹੋਏ ਤੇ ਉਹਨਾਂ ਨੇ ਸਾਰਿਆਂ ਨੇ ਉਸ ਗਾਣੇ ਤੇ ਭੰਗੜਾ ਪਾਇਆ।
ਹੂੰ ਹੂੰ
ਉਹਦੇ ਪ੍ਰੋਗਰਾਮ ਦੇ ਵਿੱਚ ਵੱਡੇ ਅਧਿਕਾਰੀ ਵੀ ਸੀ ਭਾਸ਼ਾ ਵਿਭਾਗ ਦੇ। ਤਾਂ ਇਸ ਤੋਂ ਬਾਅਦ ਇੱਕ ਵੱਡਾ ਵਿਵਾਦ ਸ਼ੁਰੂ ਹੋ ਗਿਆ ਕਿ ਐਸਜੀਪੀਸੀ ਨੇ ਇਹ ਗੱਲ ਕਹਿਤੀ ਕਿ ਅਸੀਂ ਪਹਿਲਾਂ ਹੀ ਇਹ ਗੱਲ ਕਹਿੰਦੇ ਸੀ ਕਿ ਪੰਜਾਬ ਸਰਕਾਰ ਇਹਨਾਂ ਸ਼ਤਾਬਦੀਆਂ ਨੂੰ ਕਿਵੇਂ ਮਨਾਏਗੀ।
ਹੂੰ ਬਿਲਕੁਲ।
ਸਿੰਘ ਸਾਹਿਬ ਪਿਛਲੇ ਹਫਤੇ ਉਹਨਾਂ ਨੇ ਇੱਕ ਵੀਡੀਓ ਰਿਲੀਜ਼ ਕੀਤੀ ਸੀ ਕਿ ਕੀ ਹੁਣ ਪੰਜਾਬ ਸਰਕਾਰ ਇਹਨਾਂ ਸ਼ਹੀਦੀ ਸਮਾਗਮਾਂ ਮੌਕੇ ਜਿਹੜਾ ਆਪਾਂ ਕਹਿ ਰਹੇ ਹਾਂ ਕਿ ਨਗਰ ਕੀਰਤਨ ਕੱਢੇਗੀ।
ਹੂੰ
ਤਾਂ ਉਤੋਂ ਤੇ ਇਹ ਵੀ ਗੱਲ ਆਈ ਸੀ ਕਿ ਪੰਜਾਬ ਦੇ ਮੁੱਖ ਮੰਤਰੀ ਗੱਲ ਕਹਿ ਰਹੇ ਸੀ ਕਿ ਕੀ ਐਸਜੀਪੀਸੀ ਨੇ ਕਾਪੀਰਾਈਟ ਲੈ ਲਿਆ। ਤਾਂ ਉਸ ਤੋਂ ਬਾਅਦ ਇਹ ਜਿਹੜਾ ਵਿਵਾਦ ਲਗਾਤਾਰ ਚੱਲਦਾ ਰਿਹਾ ਤੇ ਜਦੋਂ ਕੱਲ ਹੁਣ ਸਮਾਗਮ ਦੀ ਸ਼ੁਰੂਆਤ ਹੋਈ ਤਾਂ ਫਿਰ ਉਹ ਸ਼ੁਰੂਆਤ ਜਿਹੜਾ ਪਹਿਲਾ ਸਮਾਗਮ ਸੀ ਉਹ ਵਿਵਾਦਾਂ 'ਚ ਘਿਰ ਗਿਆ।
ਹੂੰ ਇਹ ਬਾਤ ਹੈ ਬਿਲਕੁਲ।
ਹੁਣ ਉਸ ਵਿਵਾਦਾਂ 'ਚ ਘਿਰਨ ਤੋਂ ਬਾਅਦ ਦੇਖੋ, ਹੁਣ ਪਹਿਲੀ ਗੱਲ ਤਾਂ ਵਿਵਾਦ ਇੱਥੇ ਖੜਾ ਹੋ ਗਿਆ ਕਿ ਉਹ ਕਲਾਕਾਰ ਜਿਸ ਨੇ ਅੱਜ ਤੱਕ ਕੋਈ ਅਜਿਹਾ ਗਾਣਾ ਨਹੀਂ ਗਾਇਆ ਜਾਂ ਸਟੇਜ ਦੇ ਉੱਪਰ ਨਹੀਂ ਗਾਇਆ, ਤਾਂ ਇੰਨੇ ਵੱਡੇ ਇੱਕ ਧਾਰਮਿਕ ਸਮਾਗਮ ਦੇ ਵਿੱਚ ਉਸਨੇ ਉਹ ਗਾਣਾ ਗਾਇਆ ਕਿਵੇਂ?
ਹੂੰ ਹੂੰ ਬਿਲਕੁਲ।
ਇਹੋ ਜਿਹਾ ਸਮਾਂ ਕਿਵੇਂ ਬਣਿਆ ਕਿ ਉਹ ਬਾਹਰੋਂ ਆਏ? ਉਹ ਤਾਂ ਹੁਣ ਕਹਿ ਰਹੇ ਸੀਗੇ ਕੱਲ ਵੀਰ ਸਿੰਘ ਕਿ ਮੈਨੂੰ ਪਤਾ ਨਹੀਂ ਸੀ, ਮੈਂ ਅਚਾਨਕ ਮੈਂ ਕਸ਼ਮੀਰ ਲੈਂਡ ਕੀਤੇ ਤੇ ਜਦੋਂ ਆਏ ਨਾਲ ਦੀ ਨਾਲ ਸਿੱਧਾ ਮੈਂ ਸਟੇਜ ਤੇ ਚੜ੍ਹ ਗਏ ਤੇ ਮੈਨੂੰ ਪਤਾ ਨਹੀਂ ਸੀਗਾ।
ਹੂੰ
ਦੇਖੋ ਪਹਿਲੀ ਗੱਲ ਤਾਂ ਇਹ, ਚਲੋ ਇੱਕ ਵਾਰ ਕਹੀ ਕਿ ਆਪਾਂ ਕਹਿੰਦੇ ਹੁੰਦੇ ਆ ਕਿ ਗਲਤੀ ਤੇ ਪਰਦਾ, ਚਲੋ ਪਰਦਾ ਤਾਂ ਕੀ, ਉਹਨਾਂ ਨੇ ਮਾਫੀ ਮੰਗ ਲਈ, ਉਹਨਾਂ ਨੇ ਖਿਮਾ ਜਾਚਨਾ ਵੀ ਕਰ ਲਈ। ਉਸ ਤੋਂ ਬਾਅਦ ਵੀਰ ਸਿੰਘ ਸ੍ਰੀ ਅਕਾਲ ਤਖਤ ਸਾਹਿਬ ਵੀ ਜਾਏ, ਸਿੰਘ ਸਾਹਿਬ ਨੂੰ ਵੀ ਮਿਲੇ ਆਏ, ਤਾਂ ਉਹਨਾਂ ਨੇ ਇਹ ਵੀ ਕਹਿਤਾ ਵੀ ਜੋ ਤੁਹਾਡਾ ਹੁਕਮ ਹੋਏਗਾ ਸਿਰ ਮੱਥੇ ਪ੍ਰਵਾਨ, ਜੋ ਤੁਸੀਂ ਮੈਨੂੰ ਸੇਵਾ ਲਾਓਗੇ ਉਹ ਵੀ ਸਿਰ ਮੱਥੇ ਪ੍ਰਵਾਨ।
ਹੂੰ ਉਹ ਸਹੀ ਹੈ।
ਉਸ ਤੋਂ ਬਾਅਦ ਉਹ ਸਿਰੇ ਦਰਬਾਰ ਸਾਹਿਬ ਨਤਮਸਤਕ ਵੀ ਹੋ ਕੇ ਆਏ ਆ ਕੱਲ। ਪਰ ਉਹਨਾਂ ਨੇ ਉੱਥੇ ਇਹ ਗੱਲ ਕਹੀ ਸੀ ਜਿਹੜੀ ਜਿਹੜੀ ਆਪਾਂ ਪਰਦਾ ਪਾਉਣ ਵਾਲੀ ਗੱਲ ਕਰ ਰਹੇ ਹਾਂ ਕਿ ਮੈਨੂੰ ਸਮਾਗਮ ਬਾਰੇ ਪਤਾ ਨਹੀਂ ਸੀ, ਇਹ ਗੱਲ ਕਦੇ ਨਹੀਂ ਹੋ ਸਕਦੀ।
ਹੂੰ ਹਾਂਜੀ
ਕਿਉਂ? ਕਿਉਂਕਿ ਜਦੋਂ ਕਿਸੇ ਵੀ ਸਿੰਗਰ ਨੂੰ ਤੁਸੀਂ ਬੁਲਾਓਗੇ, ਬਕਾਇਦਾ ਉੱਥੇ ਉਹਨੂੰ ਦੱਸਣਾ ਪਏਗਾ ਕਿ ਸਾਡਾ ਸਮਾਗਮ ਕੀ ਹੈ, ਡਿਟੇਲ।
ਹਾਂ ਬਿਲਕੁਲ, ਡਿਟੇਲ ਤਾਂ ਅਕਸਰ ਪਤਾ ਹੋਊਗੀ।
ਜਾਂ ਉਹਨਾਂ ਨੂੰ ਗੁੰਮਰਾਹ ਕੀਤਾ ਗਿਆ ਜੇ ਗੁੰਮਰਾਹ ਕੀਤਾ ਤਾਂ ਗੁੰਮਰਾਹ ਕੀਤਾ ਕਿਹਨੇ ਆ, ਉਹ ਬੰਦਾ ਆਇਡੈਂਟੀਫਾਈ ਹੋਣਾ ਚਾਹੀਦਾ, ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ, ਉਹਤੇ ਦੋ ਸੌ ਪਚਾਨਵੇਂ ਦਾ ਪਰਚਾ ਹੋਣਾ ਚਾਹੀਦਾ ਕਿ ਤੁਸੀਂ ਸਿੱਖਾਂ ਦੀਆਂ ਭਾਵਨਾਵਾਂ ਨੂੰ ਭੜਕਾਇਆ।
ਹੂੰ ਹੂੰ
ਠੀਕ, ਜੇਕਰ ਉਹਨਾਂ ਨੂੰ ਦੱਸਿਆ ਗਿਆ ਸੀ, ਉਹਨਾਂ ਨੇ ਜਾਣਬੁੱਝ ਕੇ ਕੀਤਾ, ਤਾਂ ਫਿਰ ਇਸ ਦੀ ਜਾਂਚ ਹੋਣੀ ਚਾਹੀਦੀ ਹੈ ਕਿ ਉਹ ਜਾਣਬੁੱਝ ਕੇ ਹੋਇਆ ਕਿਉਂ ਆ, ਇਸ ਦੇ ਪਿੱਛੇ ਕੌਣ ਹੈ।
ਤਾਂ ਕਿਵੇਂ?
ਪਰ ਇੱਕ ਗੱਲ ਤਾਂ ਹੈ ਕਿ ਲੋਕ ਆਪਾਂ ਕੱਲ੍ਹ ਦੇ ਆਮ ਦੇਖ ਰਹੇ ਹਾਂ, ਤਾਂ ਇਹ ਚੀਜ਼ ਹਰ ਇੱਕ ਵਿਅਕਤੀ, ਹਰ ਇੱਕ ਵਿਦਵਾਨ ਵੀ ਇਹ ਗੱਲ ਕਹਿ ਰਿਹਾ ਕਿ ਵੀਰ ਸਿੰਘ ਜਿਹਾ ਵਿਅਕਤੀ ਨਹੀਂ ਕਿ ਜਿਹੜਾ ਜਾਣਬੁੱਝ ਕੇ ਇਸ ਚੀਜ਼ ਨੂੰ ਜਿਹੜਾ ਮੰਨ ਲਓ ਵੀ ਅਣਜਾਣੇ ਵਿੱਚ ਕਰ ਸਕੇ।
ਹੂੰ ਜੋ ਕਹਿ
ਠੀਕ ਹੈ, ਚਲੋ ਉਹਨਾਂ ਨੇ ਮਾਫੀ ਮੰਗੀ, ਉਸ ਤੋਂ ਬਾਅਦ ਆਪਣਾ ਜਿਹੜਾ ਲਿਖਤੀ ਤੌਰ ਤੇ ਮਾਫੀਨਾਮਾ ਵੀ ਦਿੱਤਾ, ਤੇ ਉਹ ਜਿਹੜਾ ਹੁਣ ਇੱਕ ਅਗਸਤ ਨੂੰ
ਹੂੰ
ਪੰਜ ਸਿੰਘ ਸਾਹਿਬ ਦੀ ਜਿਹੜੀ ਮੀਟਿੰਗ ਹੋਣੀ ਹੈ, ਇਕੱਤਰਤਾ ਹੋਣੀ ਹੈ, ਉਸ ਇਕੱਤਰਤਾ ਦੇ ਵਿੱਚ ਪੰਜਾਬ ਦੇ ਉਚੇਰੀ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਤੇ ਭਾਸ਼ਾ ਵਿਭਾਗ ਪੰਜਾਬ ਦੇ ਡਾਇਰੈਕਟਰ ਜਸਵੰਤ ਸਿੰਘ ਜਫਰ ਦੋਨਾਂ ਨੂੰ ਵੀ ਨਾਲ ਤਲਬ ਕੀਤਾ ਗਿਆ।
ਹੂੰ ਹੂੰ ਓਕੇ।
ਜਦੋਂ ਤਲਬ ਕੀਤਾ ਉਸ ਸਮੇਂ ਇੱਕ ਪ੍ਰੈਸ ਰਿਲੀਜ਼ ਜਿਹੜੀ ਉਹ ਜਾਰੀ ਹੋਈ ਹੈ ਆਪਣੇ ਸ੍ਰੀ ਅਕਾਲ ਤਖਤ ਸਾਹਿਬ ਤੋਂ, ਤਾਂ ਉਹਨਾਂ ਦੇ ਵਿੱਚ ਇਹ ਗੱਲ ਲਿਖੀ ਆ ਕਿ ਸਿੱਖ ਸੰਗਤਾਂ ਦੀਆਂ ਵੱਡੀ ਗਿਣਤੀ ਦੇ ਵਿੱਚ ਆਈਆਂ ਸ਼ਿਕਾਇਤਾਂ ਤੋਂ ਬਾਅਦ ਜਿਹੜਾ ਇਹ ਫੈਸਲਾ ਲਿਆ ਗਿਆ।
ਹੂੰ
ਠੀਕ ਹੈ, ਔਰ ਉਹਨਾਂ ਨੇ ਇਹ ਵੀ ਕਿਹਾ ਕਿ ਹਰਜੋਤ ਸਿੰਘ ਬੈਂਸ ਤੇ ਜਸਵੰਤ ਸਿੰਘ ਸਫ ਜਿਹੜੇ ਜਫਰ ਦੋਨਾਂ ਨੂੰ ਤਲਬ ਕੀਤਾ ਜਾਂਦਾ ਹੈ ਇੱਕ ਅਗਸਤ ਦੋ ਹਜ਼ਾਰ ਪੱਚੀ ਨੂੰ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਦੇ ਵਿੱਚ।
ਹੂੰ
ਹੁਣ ਉਹਨਾਂ ਨੇ ਇੱਕ ਇਹ ਵੀ ਨਾਲ ਕਿਹਾ ਕਿ ਕੱਲ ਤੁਹਾਡੇ ਯਾਦ ਹੋਣਾ ਕਿ ਸ਼ਾਮ ਨੂੰ ਜਦੋਂ ਸਿੰਘ ਸਾਹਿਬ ਮੀਡੀਆ ਦੇ ਸਾਹਮਣੇ ਆਏ ਸੀ, ਉਹਨਾਂ ਨੇ ਇੱਕ ਗੱਲ ਕਹੀ ਸੀ ਕਿ ਇੱਕ ਤਾਂ ਪੰਜਾਬ ਸਰਕਾਰ ਸਪਸ਼ਟੀਕਰਨ ਦੇਵੇ ਤੇ ਦੂਜਾ ਆਪਣੇ ਹਰਜੋਤ ਸਿੰਘ ਬੈਂਸ ਤੇ ਜਸਵੰਤ ਸਿੰਘ ਜਫਰ ਮਾਫੀ ਮੰਗਣ।
ਹੂੰ ਹੂੰ
ਤਾਂ ਇਸ ਦੇ ਵਿੱਚ ਅੱਜ ਪ੍ਰੈਸ ਰਿਲੀਜ਼ ਲਿਖਿਆ ਕਿ ਉਹਨਾਂ ਨੇ ਸਪਸ਼ਟੀਕਰਨ ਪੰਜਾਬ ਸਰਕਾਰ ਨੇ ਨਹੀਂ ਦਿੱਤਾ।
ਦੇ ਓਕੇ।
ਠੀਕ ਹੈ, ਉਹਨਾਂ ਨੇ ਇਹ ਵੀ ਲਿਖਿਆ ਤੇ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਜਦੋਂ ਕੋਈ ਵਿਅਕਤੀ ਕਿਸੇ ਸੰਵਿਧਾਨਿਕ ਅਹੁਦੇ ਤੇ ਬੈਠਦਾ, ਲੋਕਾਂ ਦੀਆਂ ਵੱਡੀਆਂ ਆਸਾਂ ਹੁੰਦੀਆਂ ਤੇ ਉਸ ਵਿਅਕਤੀ ਦੀ ਇੱਕ ਵੱਡੀ ਜ਼ਿੰਮੇਵਾਰੀ ਹੁੰਦੀ ਹੈ।
ਹੂੰ
ਠੀਕ ਹੈ, ਤੇ ਜਿਸ ਨੂੰ ਸਮਾਜ ਇਹ ਸੋਚਦਾ ਕਿ ਸਾਨੂੰ ਇੱਕ ਵੱਡੀ ਸੇਧ ਦੇਣਗੇ, ਇਹ ਇਹ ਉਸ ਪ੍ਰੈਸ ਰਿਲੀਜ਼ 'ਚ ਹੈ।
ਦੇ
ਤਾਂ ਉਹਨਾਂ ਨੇ ਕਿਹਾ ਕਿ ਇਹ ਇੱਕ ਵੱਡਾ ਸੰਜੀਦਾ ਮਸਲਾ ਹੈ ਜਿਸ ਨੇ ਵੱਡੇ ਸਵਾਲ ਖੜੇ ਕਰਤੇ ਹੈ ਤੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਕਿਸੇ ਸ਼ਹੀਦੀ ਸ਼ਤਾਬਦੀ, ਕੋਈ ਵੀ ਸ਼ਤਾਬਦੀ, ਇਕੱਲੀ ਸ਼ਹੀਦੀ ਨਹੀਂ, ਕੋਈ ਵੀ ਸ਼ਤਾਬਦੀ, ਅੱਜ ਤੱਕ ਕਿਸੇ ਦੀ ਸ਼ੁਰੂਆਤ ਕਰਦੇ ਸਮੇਂ ਨਾਚ ਗਾਣੇ ਚਲਾਏ ਹੋਣ, ਮਨੋਰੰਜਨ ਕੀਤਾ ਹੋਵੇ ਤੇ ਲੋਕਾਂ ਨੇ ਭੰਗੜੇ ਪਾਏ ਹੋਣ, ਇਹ ਬਰਦਾਸ਼ਤਯੋਗ ਨਹੀਂ।
ਹੂੰ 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 ਹੂੰ
ਇਹ ਸਿੰਘ ਸਾਹਿਬ ਨੇ ਜਿਹੜੀ ਪ੍ਰੈਸ ਰਿਲੀਜ਼ ਹੈ ਉਹਦੇ ਵਿੱਚ ਲਿਖਿਆ।
ਅੱਛਾ ਅੱਛਾ ਰਬਾਣਾ ਜੀ, ਹੁਣ ਮੈਨੂੰ ਦੱਸੋ ਵੀ ਜਿਸ ਤਰ੍ਹਾਂ ਤੁਸੀਂ ਕਿਹਾ ਪੰਜਾਬ ਦੇ ਸਿੱਖਿਆ ਮੰਤਰੀ ਤੇ ਨਾਲ ਡਾਇਰੈਕਟਰ ਜਿਹੜੇ ਭਾਸ਼ਾ ਵਿਭਾਗ ਦੇ, ਹੁਣ ਉਹ ਕਦੋਂ ਜਾਣਗੇ? ਕਿ ਉਹਨਾਂ ਨੇ ਹੁਣ ਮਾਫੀ ਮੰਗ ਲਈ ਆਪਾਂ ਸਮਝੀਏ ਕਿ ਆਪਣਾ ਸਪਸ਼ਟੀਕਰਨ ਦੇਣ ਵਾਸਤੇ?
ਨਹੀਂ, ਦੇਖੋ, ਉਸ ਤੋਂ ਬਾਅਦ ਉਸ ਤੋਂ ਬਾਅਦ ਹਰਜੋਤ ਸਿੰਘ ਬੈਂਸ ਨੇ ਆਪਣੇ ਜਿਹੜਾ ਸੋਸ਼ਲ ਪੇਜ ਦੇ ਉੱਪਰ ਉਹਨਾਂ ਨੇ ਮਾਫੀ ਵੀ ਮੰਗੀ ਆ, ਖਿਮਾ ਜਾਚਨਾ ਵੀ ਕੀਤੀ ਹੈ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਹਰ ਸਿੱਖ ਦਾ ਸਿਰ ਅਦਬ ਨਾਲ ਝੁਕਦਾ ਸ੍ਰੀ ਅਕਾਲ ਤਖਤ ਸਾਹਿਬ ਤੇ।
ਹੂੰ ਹੂੰ
ਉਹਨਾਂ ਨੇ ਕਿਹਾ ਕਿ ਦਾਸ ਇੱਕ ਨਿਮਾਣਾ ਸਿੱਖ ਹੋਣ ਦੇ ਨਾਤੇ ਰੋਮ ਰੋਮ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ। ਤਾਂ ਉਹਨਾਂ ਨੇ ਲਿਖਿਆ ਕਿ ਪ੍ਰਬੰਧਕਾਂ ਦੀ ਜਾਣੇ ਅਣਜਾਣੇ, ਜਿਹੜੇ ਕੱਲ ਸਮਾਗਮ ਪਰਸੋਂ ਹੋਇਆ ਉਸ ਦੇ ਪ੍ਰਬੰਧਕਾਂ ਦੀ ਗੱਲ ਹੋ ਰਹੀ ਸੀ, ਤਾਂ ਹਰਜੋਤ ਸਿੰਘ ਬੈਂਸ ਨੇ ਲਿਖਿਆ ਕਿ ਸਮਾਗਮ ਦੇ ਪ੍ਰਬੰਧਕਾਂ ਦੀ ਜਾਣੇ ਅਣਜਾਣੇ ਚ ਜੋ ਵੀ ਹੋਇਆ ਉਸ ਦੇ ਲਈ ਮੈਂ ਬਤੌਰ ਸਿੱਖ ਕੈਬਨਿਟ ਮੰਤਰੀ ਖਿਮਾ ਦਾ ਜਾਚਕ ਹਾਂ ਤੇ ਖਿੜੇ ਮੱਥੇ ਪ੍ਰਵਾਨ ਜੋ ਹੁਕਮ ਸ੍ਰੀ ਅਕਾਲ ਤਖਤ ਸਾਹਿਬ ਦਾ ਹੋਏਗਾ।
ਹੂੰ
ਉਹਨਾਂ ਨੇ ਮਾਫੀ ਵੀ ਮੰਗ ਲਈ ਤੇ ਸਪਸ਼ਟੀਕਰਨ ਦੇ ਵਿੱਚ ਉਹਨਾਂ ਨੇ ਲਿਖਿਆ ਵੀ ਜਾਣੇ ਅਣਜਾਣੇ। ਦੇਖੋ, ਜਦੋਂ ਗੱਲ ਜਾਣੇ ਅਣਜਾਣੇ ਚ ਆ ਜੇ, ਹੁਣ ਜੇ ਇਸ ਤੇ ਸਵਾਲ ਖੜਾ ਹੋਏਗਾ ਕਿ ਜਾਣੇ ਅਣਜਾਣੇ ਕਿਉਂ, ਤਾਂ ਫਿਰ ਸੁਖਬੀਰ ਸਿੰਘ ਬਾਦਲ ਦਾ ਜਦੋਂ ਮਸਲਾ ਸੀ, ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਸੀ ਸਮੁੱਚੇ ਅਕਾਲੀ ਲੀਡਰਸ਼ਿਪ ਨੂੰ, ਤਾਂ ਗੱਲ ਉੱਥੇ ਵੀ ਜਾਣੇ ਅਣਜਾਣੇ ਵਾਲੀ ਆਈ ਸੀਗੀ, ਠੀਕ ਹੈ।
ਹੂੰ ਹਾਂ, ਜਾਣੇ ਜਾਣੇ ਬਿਲਕੁਲ।
ਤਾਂ ਇਸ ਕਰਕੇ ਇਹ ਹੈ ਕਿ ਉਹਨਾਂ ਵਾਲੇ ਮਾਮਲੇ ਤੇ ਦੁਬਾਰਾ ਫਿਰ ਤੁਰ ਪਏ ਕਿ ਜਾਣੇ ਅਣਜਾਣੇ ਸ਼ਬਦ ਇਹ ਆ ਗਿਆ ਵੀ ਜਾਣ ਕੇ ਹੋਊਗੀ ਚਾਹੇ ਅਣਜਾਣ ਚ ਹੋਊਗੀ, ਗਲਤੀ ਹੋ ਗਈ ਹੁਣ ਮਾਫ ਕਰ ਦਿਓ, ਠੀਕ ਹੈ।
ਹੂੰ
ਪਰ ਹੁਣ ਗੱਲ ਠੀਕ ਹੈ ਕਿ ਇਹ ਤਾਂ ਇੱਥੋਂ ਤੱਕ ਮਸਲਾ ਜਿਹੜਾ ਖਤਮ ਹੋ ਗਿਆ ਕਿ ਇੱਕ ਅਗਸਤ ਨੂੰ ਬੁਲਾ ਲਿਆ, ਇੱਕ ਅਗਸਤ ਨੂੰ ਉੱਥੇ ਜਾ ਕੇ ਤਲਬ ਹੋ ਕੇ ਮਾਫੀ ਮੰਗ ਲਈ, ਖਿਮਾ ਜਾਚਨਾ ਕਰੀ, ਉੱਥੇ ਵੀ ਹੋ ਜਾਏਗੀ ਤੇ ਉਦੋਂ ਜਿਹੜੀ ਧਾਰਮਿਕ ਜਿਹੜੀ ਸਜ਼ਾ ਲੱਗੇਗੀ ਉਹ ਮਰਨਗੇ। ਪਰ ਹੁਣ ਅਗਲੀ ਗੱਲ ਇਹ ਦੇਖਣ ਵਾਲੀ ਹੋਏਗੀ ਕਿ ਕੀ ਸ਼ਤਾਬਦੀਆਂ ਦੇ ਜਿਹੜੇ ਅਗਲੇ ਪ੍ਰੋਗਰਾਮ ਲਿਖੇ ਆ ਪੰਜਾਬ ਸਰਕਾਰ ਨੇ, ਤੇ
ਹਾਂ, ਇਹ ਮੇਰਾ ਰਬਾਣਾ ਜੀ ਰਬਾਣਾ ਜੀ ਇਹੀ ਸਵਾਲ ਸੀ ਕਿ ਉੱਥੇ ਸਿੱਖਿਆ ਮੰਤਰੀ ਜਾਣਗੇ, ਕਿਉਂਕਿ ਤੁਸੀਂ ਕਿਹਾ ਬਤੌਰ ਸਿੱਖ ਨੇ, ਕਿਉਂਕਿ ਪੰਜਾਬ ਸਰਕਾਰ ਦੇ ਵਿੱਚ ਦੋ ਚਿਹਰੇ ਇੱਦਾਂ ਦੇ ਨੇ, ਇੱਕ ਤਾਂ ਪੰਜਾਬ ਵਿਧਾਨ ਸਭਾ ਦੇ ਸਪੀਕਰ ਤੇ ਇੱਕ ਖਾਸ ਤੌਰ ਤੇ ਜੇਕਰ ਗੱਲ ਕੀਤੀ ਜਾਵੇ ਤਾਂ ਇਹਨਾਂ ਦੀ ਗੱਲ, ਹਰਜੋਤ ਬੈਂਸ ਦੀ ਗੱਲ ਕੀਤੀ ਜਾਵੇ।
ਨਹੀਂ ਉਹਨਾਂ ਦੇ ਵਿੱਚ ਜਿਹੜੇ ਸਾਬਕਾ ਕੈਬਨਿਟ ਮੰਤਰੀ ਆਪਣੇ ਅੰਮ੍ਰਿਤਸਰ ਤੋਂ ਨੇ ਡਾਕਟਰ ਇੰਦਰ ਇੰਦਰ, ਹਾਂ ਉਹ ਉਹ ਵੀ ਸਿੱਖ ਚਿਹਰਾ ਨੇ।
ਐ ਤਾਂ ਹਾਂ, ਐ ਐ ਤਾਂ ਇੱਕ ਦੋ ਹੋਰ ਵੀ ਹੈਗੇ ਨੇ, ਪਰ ਪਰ ਜਿਹੜੀ ਜ਼ਿੰਮੇਵਾਰੀ ਹੈ ਅਹਿਮ ਇਹਨਾਂ ਨੂੰ ਦਿੱਤੀ ਗਈ ਹੈ ਤੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਸ਼ਤਾਬਦੀਆਂ ਨੂੰ ਲੈ ਕੇ, ਕੀ ਉਹ ਲੱਗਦਾ ਕਿ ਤੁਹਾਨੂੰ ਇਸ ਸੰਬੰਧੀ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕੋਈ ਗੱਲਬਾਤ ਹੋਵੇਗੀ, ਹੁਣ ਆਪਾਂ ਇਕੱਠੇ ਮਨਾਉਂਦੇ ਹਾਂ, ਕੋਈ ਗਲਤੀ ਨਹੀਂ ਹੋਊਗੀ, ਮਰਿਆਦਾ ਦੇ ਅਨੁਸਾਰ ਜਿਹੜਾ ਮਨਾਉਣ ਦੀ ਕੋਸ਼ਿਸ਼ ਕਰਾਂਗੇ ਆਪਾਂ, ਕਿਉਂਕਿ ਸਿੱਖ ਭਾਈਚਾਰੇ ਦੇ ਕੋਈ ਇੱਦਾਂ ਦੀ ਠੇਸ ਨਾ ਪਹੁੰਚੇ?
ਦੇਖੋ, ਰੇੜਕਾ ਅਜੇ ਜਾਰੀ ਹੈ, ਮਨਾਏਗਾ ਕੌਣ?
ਹਾਂ
ਦੇਖੋ, ਐਸਜੀਪੀਸੀ ਦਾ ਮਨਾਉਣੀ ਆਈ ਹੈ, ਉਹਨਾਂ ਦਾ ਫਰਜ਼ ਹੈ, ਠੀਕ ਹੈ, ਉਹ ਸਿੱਖ ਦੀ ਸਰਮੌਰ ਸੰਸਥਾ, ਤਾਂ ਉਹਨਾਂ ਨੇ ਤਾਂ ਮਨਾਉਣਾ ਹੀ ਮਨਾਉਣਾ, ਨੁਮਾਇੰਦਾ ਜਥੇਬੰਦੀ ਹੈ।
ਹੂੰ ਉਹ ਤਾਂ ਹਾਂ ਬਿਲਕੁਲ। ਹੂੰ
ਪਰ ਗੱਲ ਪੰਜਾਬ ਸਰਕਾਰ ਦੀ ਹੈ, ਇਹ ਹਜੇ ਰੇੜਕਾ ਜਾਰੀ ਹੈ।
ਹੂੰ
ਕੀ ਪੰਜਾਬ ਸਰਕਾਰ ਖੁਦ ਇਹ ਗੱਲ ਕਹੇਗੀ ਕਿ ਚਲੋ ਅਸੀਂ ਨਹੀਂ ਮਨਾਉਂਦੇ, ਐਸਜੀਪੀਸੀ ਦੇ ਨਾਲ ਹੈ, ਜਾਂ ਫਿਰ ਪੰਜਾਬ ਸਰਕਾਰ ਕੁਝ ਇੱਕ ਕਮੇਟੀ ਬਣਾ ਦੇ ਜਿਹਦੇ ਵਿੱਚ ਜਿਵੇਂ ਆਪਾਂ ਕਹਿ ਰਹੇ ਹਾਂ ਕਿ ਹਰਜੋਤ ਸਿੰਘ ਬੈਂਸ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਜਾਂ ਹੋਰ ਜਿਹੜੇ ਸਿੱਖ ਜਿਹੜੇ ਚਿਹਰੇ ਨੇ, ਜਿਹੜੇ ਜਿਹੜੇ ਵੀ ਸਿੱਖ ਚਿਹਰੇ ਇੱਕ ਦੋ ਹੈ, ਉਹਨਾਂ ਨੇ ਪੰਜ ਮੈਂਬਰੀ ਕਮੇਟੀ ਪਾਉਣਗੇ ਵੀ ਇਹ ਬੈਠ ਕੇ ਫੈਸਲਾ ਕਰਨਗੇ ਕਿ ਅਸੀਂ ਪ੍ਰੋਗਰਾਮ ਕਿੱਦਾਂ ਦਾ ਕਰਾਉਣਾ, ਕਿਸ ਤਰ੍ਹਾਂ ਕਰਾਉਣਾ, ਤੇ ਉਹਦੀ ਦੇਖ ਰੇਖ ਕਰਨਗੇ।
ਹਾਂ ਵੀ ਜਾਂ ਫਿਰ ਐਸਜੀਪੀਸੀ ਦੇ ਮੈਂਬਰ ਸਾਹਿਬਾਨ ਹੋ ਜਾਣ। ਹੂੰ
ਇਦਾਂ ਦਾ ਕੁਝ ਪੰਜਾਬ ਸਰਕਾਰ ਕਰਦੇ ਹੋ ਇੱਕ ਵੱਖਰੀ ਹੈ।
ਇਹ ਵੀ ਹੋ ਸਕਦਾ ਐਸਜੀਪੀਸੀ ਦੇ ਮੈਂਬਰ ਸਾਹਿਬਾਨ ਵਿੱਚ ਲੈ ਲੈਣ।
ਬਿਲਕੁਲ ਉਹ ਵੀ ਹੋ ਸਕਦਾ। ਉਹ ਤਾਂ ਦੇਖੋ, ਜੇ ਤਾਂ ਐਸਜੀਪੀਸੀ ਅਕਾਲੀ ਦਲ ਨਾਲ ਸੰਬੰਧਿਤ ਹੈ ਉਹਨਾਂ ਦੀ, ਉਹ ਤਾਂ ਉਹਨਾਂ ਨੇ ਜਾਣਾ ਨਹੀਂਗਾ।
ਹੂੰ
ਪਰ ਹੁਣ ਕਈ ਇਹੋ ਜਿਹੇ ਐਸਜੀਪੀਸੀ ਮੈਂਬਰ ਆ ਜਿਹੜੇ ਉਹਨਾਂ ਤੋਂ ਬਾਹਰ ਵੀ ਹੈ। ਜ਼ਰੂਰੀ ਨਹੀਂ ਕਿ ਮੌਜੂਦਾ ਐਸਜੀਪੀਸੀ ਮੈਂਬਰ ਹੀ ਹੈ, ਤਾਂ ਜਿਹੜੇ ਸਾਬਕਾ ਐਸਜੀਪੀਸੀ ਮੈਂਬਰ ਵੀ ਆਮ ਆਦਮੀ ਪਾਰਟੀ 'ਚ ਬਹੁਤ ਨੇ, ਤਾਂ ਉਹਦੇ 'ਚ ਅੰਮ੍ਰਿਤਧਾਰੀ ਵੀ ਗੁਰਸਿੱਖ ਬਹੁਤ ਨੇ ਆਮ ਆਦਮੀ ਪਾਰਟੀ 'ਚ।
ਹਾਂ, ਬਸ ਠੀਕ ਹੈ।
ਤਾਂ ਇਸ ਕਰਕੇ ਹੋ ਸਕਦਾ ਉਹਦੇ ਕੋਈ ਕਮੇਟੀ ਬਣਾ ਦੇ। ਪਰ ਇਹ ਰੇੜਕਾ ਅਜੇ ਜਿਉਂ ਦਾ ਤਿਉਂ ਆ। ਫੈਸਲਾ ਕੀ ਹੋਏਗਾ ਜਾਂ ਕੀ ਅਕਾਲ ਤਖਤ ਸਾਹਿਬ ਵੱਲੋਂ ਇੱਕ ਅਗਸਤ ਨੂੰ ਜਿਹੜਾ ਇਹਨਾਂ ਨੂੰ ਤਲਬ ਕੀਤਾ ਗਿਆ, ਕੋਈ ਉੱਥੇ ਫੈਸਲਾ ਸੁਣਾਉਣਗੇ ਜਾਂ ਉਸ ਤੋਂ ਪਹਿਲਾਂ ਤਾਂ ਕੀ ਉੱਥੇ ਹਰਜੋਤ ਬੈਂਸ ਕੋਈ ਗੱਲ ਜਾ ਕੇ ਰੱਖਣਗੇ ਆਪਣੀ, ਇਹ ਹਾਲੇ ਇੱਕ ਅਗਸਤ ਨੂੰ ਦੇਖਣ ਵਾਲੀ ਗੱਲ ਹੋਏਗੀ, ਜਾਂ ਉਸ ਤੋਂ ਪਹਿਲਾਂ ਕੋਈ ਨਿਬੜੇਗਾ ਜਾਂ ਕਿਸ ਕਰਵਟ ਤੇ ਜਿਹੜੀ ਹੈਗੀ ਹੈ ਫੈਸਲਾ ਹੁੰਦਾ, ਤਾਂ ਉਹਦੇ ਲਈ ਹਜੇ ਰੇੜਕਾ ਜਿਹੜਾ ਚੱਲ ਰਿਹਾ ਤੇ ਇਹਦੇ ਲਈ ਹਲੇ ਸਮੇਂ ਦੀ ਲੋੜ ਹੈ।
ਹੂੰ ਹੂੰ ਠੀਕ ਹੈ ਰਬਾਣੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਬਿਲਕੁਲ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇਹ ਅਕਾਲ ਤਖਤ ਸਾਹਿਬ ਵਿਖੇ ਤਲਬ ਹੋਣਗੇ, ਆਪਣਾ ਪੱਖ ਰੱਖਣਗੇ, ਮਾਫੀਨਾਮਾ ਦੇਣਗੇ, ਤਾਂ ਉਸ ਤੋਂ ਬਾਅਦ ਕੀ ਗੱਲਬਾਤ ਹੁੰਦੀ ਹੈ, ਕਿ ਜਿਹੜੇ ਸਮਾਗਮ ਨੇ ਉਹ ਸਾਂਝੇ ਤੌਰ ਤੇ ਮਨਾਏ ਜਾਣ ਜਾਂ ਫਿਰ ਸਰਕਾਰ ਵੱਖਰੇ ਤੌਰ ਤੇ ਮਨਾਵੇਗੀ ਤੇ ਕਿਹੜੀ ਸਜ਼ਾ ਲੱਗੇਗੀ, ਉਹ ਮੁੜ ਦੁਬਾਰਾ ਜਿਹੜਾ ਅਸੀਂ ਤੁਹਾਨੂੰ ਬੋਲਦਾ ਪੰਜਾਬ ਦੇ ਜਿਹੜੀ ਰਿਪੋਰਟ ਆ ਉਹ ਸਾਂਝੀ ਕਰਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.